ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਸਵੇਰੇ ਸਵੇਰੇ ਆ ਗਏ ਹਾਂ ਜੀ ਕਿਚਨ 'ਚ। ਇਹ ਬਣਾ ਰਹੇ ਹਾਂ ਪੂਰੀਆਂ। ਛੋਲਿਆਂ ਦੀ ਸਬਜ਼ੀ ਬਣਾਈ ਸੀ ਆਪਾਂ, ਉਹਦੇ ਲਈ ਹੁਣ ਆਪਾਂ ਬਣਾ ਰਹੇ ਹਾਂ ਜੀ ਪੂਰੀਆਂ। ਬੇਟੇ ਦੇ ਟਿਫਨ 'ਚ ਪਾਉਣੀਆਂ ਨੇ। ਇਹ ਪੇੜੇ ਕਰ ਲਏ ਨੇ ਜੀ ਆਪਾਂ। ਰੋਟੀ ਜਿੰਨੇ ਕੁ ਸਾਈਜ਼ ਦਾ ਹੀ ਪੇੜਾ ਲਿਆ ਜੀ ਆਪਾਂ, ਵੱਡੇ ਨਹੀਂ ਬਣਾਉਂਦੇ, ਫਿਰ ਟਿਫਨ 'ਚ ਪੈਣੀਆਂ ਨਹੀਂ। ਤੇਲ ਆਪਣਾ ਗਰਮ ਹੈ। ਤੇਲ ਦੇਖਦੇ ਹਾਂ ਜੀ ਆਪਾਂ ਗਰਮ ਹੈ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ। ਗਲੀ ਹੋ ਗਈ ਜੀ, ਇਹ ਫੁੱਲੀ ਨਹੀਂ। ਦੂਸਰੀ ਵੇਲ ਲੈਂਦੇ ਆਪਾਂ, ਉਹਨੇ ਤਿਆਰ ਕਰ ਲੈਂਦੇ ਹਾਂ। ਦੂਸਰੀ ਪਾ ਦਿੰਦੇ ਹਾਂ ਜੀ ਆਪਾਂ। ਜਲਦੀ ਹੈ ਜੀ ਆਪਾਂ ਨੂੰ, ਬੱਸ ਦਾ ਟਾਈਮ ਹੋਣ ਵਾਲਾ। ਇਹ 'ਚ ਵੀ ਗਲੀ ਹੋ ਗਈ ਜੀ। ਅੱਜ ਪਤਾ ਨਹੀਂ ਕੀ ਹੋ ਰਿਹਾ ਜੀ। ਸਾਰੀਆਂ ਬਣਾ ਕੇ ਆਪਾਂ ਫੇਰ ਦਿਖਾਉਂਦੇ ਹਾਂ ਜੀ ਤੁਹਾਨੂੰ। ਇਹ ਬਣਾ ਲਈਆਂ ਜੀ, ਹੁਣ ਆਪਾਂ ਟਿਫਨ 'ਚ ਪੈਕ ਕਰਦੇ ਹਾਂ। ਇਹ ਨੈਪਕਿਨ ਤੇ ਧਰ ਲਾਂਗੇ ਜੀ ਪਹਿਲਾਂ ਆਪਾਂ, ਐਕਸਟਰਾ ਤੇਲ ਨਿਕਲ ਜੇ ਇਹਨਾਂ ਦਾ।
ਇਹ 'ਚ ਲਪੇਟ ਕੇ, ਰੁਮਾਲ 'ਚ ਲਪੇਟ ਕੇ ਆਪਾਂ ਟਿਫਨ 'ਚ ਪਾ ਦਾਂਗੇ ਜੀ। ਠੀਕ ਹੈ ਜੀ, ਆਪਾਂ ਫੇਰ ਮਿਲਦੇ ਹਾਂ ਤੁਹਾਨੂੰ।
ਜਿੰਦਾ ਬੰਦ ਕਰਦਾ ਤੇ ਪਾ ਦੂੰਗਾ।
ਇਹ ਲੱਸੀ ਬਣਾਈ ਹੈ ਜੀ ਆਪਾਂ, ਮੱਖਣੀ ਕੱਢ ਲੈਂਦੇ ਆਪਾਂ ਇਹਦੇ ਵਿੱਚੋਂ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ ਜੀ।
ਇਹ ਆਪਾਂ ਮੱਖਣੀ ਕੱਢ ਲਈ ਹੈ ਜੀ, ਲੱਸੀ ਬਣ ਕੇ ਤਿਆਰ ਆ ਆਪਣੀ।